1000 ਰੁਪਏ ਬੀਬੀ ਨੇ ਰੀ ਆ ਗਿਆ ਨਹੀਂ ਆ ਗਿਆ ਮੀ ਸੂਟ ਦਾ ਤਾਂ ਵੀ 5500 ਦਾ 1000 ਦਾ ਸੂਟ 1000 ਦਾ ਸੂਟ ਬੀਬੀਆਂ ਰੁਪਈਆ 1000 ਦਾ ਸੂਟ ਵਿੱਚ 1000 ਰੁਪਈਆ ਬੀਬੀਓ ਹਲੋ 5000 ਰੁਪਏ ਦਾ ਸੂਟ ਜੀ ਨੇ ਦੇਣਾ 800 ਰੁਪਏ ਆ ਦੇਖੋ ਜੀ ਬਾਜ਼ਾਰ ਚ 3 3000 ਰੁਪਏ ਕਰਾਇਆ ਪਰ 600 ਰੁਪਏ ਦਾ ਲਹਿੰਗਾ ਲੈ ਜਾ 600 ਦਾ ਲਹਿੰਗਾ ਅਨਾਰ ਕਰੀ ਸੂਟ ਲੈ ਲਈ 5500 5500 5500 ਸੂਟ ਹੈ ਬਜ਼ਾਰੋਂ ਭੈਣ ਨੇ 1500 ਰੁਪਏ ਦਾ ਲੈਣਾ ਅੱਜ ਤਾਂ ਹੁਣ 500 ਰੁਪਏ ਦਾ ਦੇਣਾ ਆ ਲੈ ਜੋ ਇਹਨੇ ਲੈਂ ਕਰਾ ਹਿਮਾਚਲ ਪ੍ਰਦੇਸ਼ਾਂ ਝੋਲਾ ਪਾ ਲਿਆ ਇੱਧਰ ਇਹਨਾਂ ਨੇ ਝੋਲੇ ਪਾ ਲਏ ਤੁਸੀਂ ਕਿੱਥੋਂ ਆਏ ਹੋ ਚੰਡੀਗੜ੍ਹ ਤੋਂ ਲਓ ਇਹ ਚੰਡੀਗੜ੍ਹ ਤੋਂ ਆਇਆ ਇਹਨਾਂ ਨੇ ਵੀ ਝੋਲਾ ਪਾ ਲਿਆ ਗੁਰਦਾਸਪੁਰੋਂ ਆਏ ਗੁਰਦਾਸਪੁਰੋਂ ਆਏ ਦੇਖੋ ਇਹ ਗੁਰਦਾਸਪੁਰੋਂ ਤੋਂ ਤੁਸੀਂ ਕਿੱਥੋਂ ਆਏ ਆਈ ਸ਼ਾਹਕੋਟ ਤੋਂ ਇਹ ਜਿਹੜਾ 50000 ਦਾ ਕੱਪੜਾ ਬਾਜ਼ਾਰ ਜਿੱਥੇ 15000 12000 ਮਿਲ ਰਿਹਾ ਆ 200 ਰੁਪਏ ਦਾ ਸੂਟ ਹੈ ਸਲਵਾਰ ਵਰਕਾ ਦਾ ਹਾਂਜੀ 200 ਰੁਪਏ ਦਾ ਹਾਂਜੀ ਜੀਨੇ ਲੈਣਾ 700 ਰੁਪਏ ਲੈ ਜੋ ਦਾਸਟਰ ਰਹਿ ਕੇ ਤੁਹਾਡੇ ਕੋਲ 15 ਮਹੀਨੋਂ ਬਾਬੇ ਦੀ ਟੀ ਬੰਦ ਹੋ ਜਾਣੀ ਆ ਸਾਰਾ ਸਟਾਕ ਮਿੱਟੀ ਦੇ ਭਾਅ ਦੇ ਰਹੇ ਆ ਕਿਹਦੇ ਸੀ ਅਸੀਂ 500 400 100 100 ਜੀ ਸੂਟ ਦੇਣ ਦਿੱਤੇ ਤੁਹਾਨੂੰ ਹਾਂਜੀ ਦਿੱਤੇ ਜੀ ਤੁਹਾਨੂੰ ਮਿਲੇ ਜੀ ਮਿਲ ਗਏ ਜੀ ਆ ਦੇਖੋ ਸੂਟ ਇਹ ਮੈਨੂੰ 100 100 ਸੂਟ ਮਿਲੇ ਹਾਂਜੀ ਮਿਲ ਗਏ ਕਿੰਨੇ ਸੂਟ ਲੈ ਤੁਸੀਂ ਇੱਕ ਵੰਡਾ ਇਹ 15 ਮਈ ਨੂੰ ਦੁਕਾਨ ਬੰਦ ਕਰ ਦੇਣੀ ਬਾਬੇ ਠੱਟੀ ਕਰਨੀ ਚਾਹੀਦੀ ਕਿ ਨਹੀਂ ਇਹ ਨਿਊਜ਼ ਤਾਂ ਸਾਡੇ ਲਈ ਸ਼ਾਰਟ ਹੋਣੀ ਆ ਮੈਂ ਤਾਂ ਚਾਹੁੰਦਾ ਕਿ ਸਦਾ ਚੱਲਦੀ ਰਹੇ ਹਾਂਜੀ ਨਹੀਂ ਹੋਣੀ ਚਾਹੀਦੀ ਬੰਦ ਇਹ ਕਹਿੰਦੇ ਬੰਦ ਕਰ ਦੇਣੀ 15 ਨਹੀਂ ਹੋਣੀ ਚਾਹੀਦੀ ਬੰਦ 15 ਮਈ ਨੂੰ ਬਾਬੇ ਠੱਟੀ ਬੰਦ ਕਰ ਦੇਣੀ ਆ ਬੰਦ ਹੋਣੀ ਚਾਹੀਦੀ ਕਿ ਨਹੀਂ ਨਹੀਂ ਹੋਣੀ ਚਾਹੀਦੀ ਕਿਉਂ ਨਹੀਂ ਹੋਣੀ ਚਾਹੀਦੀ ਬੰਦ ਸਸਤਾ ਮਿਲ ਰਿਹਾ ਮਾਲ ਨਾ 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 ਇਧਰ ਪੰਗਾ ਪੈ ਗਿਆ ਲੋਕੀ ਕਹਿੰਦੇ 15 ਮਈ ਨੂੰ ਦੁਕਾਨ ਨਹੀਂ ਬੰਦ ਕਰਨ ਦੇਣੀ ਫੈਸਲਾ ਫਤਣਾ ਬਣਾ ਤੁਹਾਨੂੰ ਭਾਜੀ ਆਪਾਂ ਦੁਕਾਨ ਬੰਦ ਕਰਨੀ ਆ ਲੋਕ ਕਹਿੰਦੇ 100 ਸੜਾ ਸੂਟ ਦੇ ਰਹੇ ਆ ਮ ਹਾਂ ਜੀ ਸਾਸਤਾ ਕਪੜਾ ਹੈ ਇੱਥੇ ਜੀ ਸਭ ਕੁਝ ਵਧੀਆ ਇੱਥੇ ਰੇਂਜ ਆ ਇਹ ਕਹਿੰਦੇ 15 ਨੂੰ ਹੱਤੀ ਬੰਦ ਕਰ ਦੇਣੀ ਦੁਕਾਨ ਕਰਨੀ ਚਾਹੀਦੀ ਆ ਪਰ ਮੇਰੇ ਹਿਸਾਬ ਨਾਲ ਤਾਂ ਨਹੀਂ ਸਾਨੂੰ ਸਾਡੇ ਲਈ ਤਾਂ ਨਹੀਂ ਕਰਨੀ ਚਾਹੀਦੀ ਹੁਣੇ ਆਪਣਾ ਦੇਖੋ ਬਾਜ਼ਾਰ ਵਿਹਲੇ ਬੈਠੇ ਬਾਪੇ ਹਟ ਗਈ ਇੱਧਰ ਵੀ ਦੇਖੋ 1 ਇੰਚ ਵੀ ਜਗ੍ਹਾ ਖਾਲੀ ਨਹੀਂ ਜਿੱਥੇ ਪਾ ਰੱਖਣ ਦੀ ਜਗ੍ਹਾ ਹੋਵੇ ਲੋ ਜੀ 5-5000 ਰੁਪਏ ਲਹਿੰਗਾ 6-600 ਦੇ ਵਿੱਚ ਨੀ ਗਿਨੇ ਰਾਤ ਕਰਾ ਕਰੋ ਹੱਥ ਘੋੜੇ ਕਰੋ ਤੋਫੋ ਲੈ ਜਾ ਜਿੰਨਾ ਮਰਜੀ 100-100 ਰੁਪਏ ਸਰ ਵੇ ਸਰ ਵੇ ਉਹ 5 500 ਵਾਲੇ 100 ਸੌਜ ਕਰਤੇ 5 500 ਵਾਲੇ 100 ਸੌਜ ਲੋ ਜੀ ਬਾਪੇ ਦੀ ਹੱਡੀ ਖਾਲੀ ਹੋ ਰਹੀ ਆ ਉਹ ਬਾਪੇ ਦੀ ਹੱਡੀ ਖਾਲੀ ਹੋ ਰਹੀ ਆ ਦੇਖ ਲੋ ਆ ਲੋ 5000 ਰੁਪਏ ਦਾ ਪਲਾਜੋ ਸੂਟ ਜੀ ਨੇ ਲੈਣਾ 800 ਰੁਪਏ ਆ ਚੱਕੋ ਉਹ ਪਲਾਜੋ ਸੂਟ ਪਿਆ 800 ਜ ਕਰਤੇ ਲੈ ਜਾਓ 800 ਰੁਪਏ ਲੈ ਜਾਓ 800 ਰੁਪਏ ਆ ਦੇਖੋ ਜੀ 5 500 ਵਾਲੇ ਪਲਾਜੋ ਸੂਟ 800 500 5 5000 ਵਾਲੇ ਪਲਾਜੋ ਸੂਟ ਖਾਲੀ ਕਰਦੇ ਰੱਖਨੇ ਖਾਲੀ ਕਰਦੇ ਰੱਖਨੇ ਆ ਦੇਖੋ ਜੀ ਬਾਜ਼ਾਰ ਚ 3 3000 ਰੁਪਿਆ ਕਰਾਇਆ ਪਰ 600 ਰੁਪਿਆ ਦਾ ਲਹਿੰਗਾ ਲੈ ਜਾਓ 600 ਦਾ ਲਹਿੰਗਾ ਲਹਿੰਗਾ 600 ਰੁਪਏ ਹੈ ਹੈਲੋ ਨਾਰਗਲੀ ਸੂਟ 500 ਰੁਪਏ ਅਨਾਰ ਗਲੀ ਸੂਟ ਲਓ ਜੀ 5 500 5 500 ਆ ਦੇਖੋ ਜੀ ਜਿਹੜੇ ਬਾਜ਼ਾਰ ਚ 32 3200 ਰੁਪਏ ਦਾ ਸੂਟ ਬਾਬੇ ਦੇ ਹੱਤੀ ਦੇ 800 ਰੁਪਏ ਦਾ ਸੂਟ 800 ਰੁਪਏ ਦਾ ਸੂਟ ਕਰਤਾ ਆ 2500 ਰੁਪਏ ਦਾ ਸੂਟ ਹੈ ਸਲਵਾਰ ਵਰਕ ਦਾ ਹਾਂਜੀ 2500 ਰੁਪਏ ਦਾ ਹਾਂਜੀ ਜਿਹਨੇ ਲੈਣਾ 700 ਰੁਪਏ ਦਾ ਲੈ ਜਾਓ ਉਹ ਕਾਟੀ ਐ ਸੀਗੀ ਓਏ ਹੋਏ ਹੋਏ ਉਹ ਸੌਟ ਗਿਆ ਝੋਲਾ ਪਾਟ ਗਿਆ ਓਏ ਝੋਲਾ ਪਾਟਿਆ 700 ਲਓ 32 3200 ਦੇ 800 ਰੁਪਏ ਚੱਕੋ ਓ 32 ਚੱਕੋ 32 3200 ਵਾਲੇ ਸੂਟ 880 ਚੱਕੋ 880 ਕਹਿੰਦੇ ਸੀ ਅਸੀਂ 500 400 100 100 ਜੀ ਸੂਟ ਦੇਣੇ ਦਿੱਤੇ ਤੁਹਾਨੂੰ ਹਾਂਜੀ ਦਿੱਤੇ ਆ ਜੀ ਤੁਹਾਨੂੰ ਮਿਲੇ ਜੀ ਚਲ ਗਏ ਜੀ ਆ ਦੇਖੋ ਇਹਦਾ ਸੂਟ ਜੀ 6 600 ਦਾ ਲਹਿੰਗਾ 5 5000 ਵਾਲਾ ਲਹਿੰਗਾ ਹਾਂਜੀ 6 7 ਬੰਡਲ ਲੈ ਲਏ 100 100 ਵਾਲੇ ਹਾਂਜੀ ਤੁਹਾਨੂੰ 100 100 ਵਾਲੇ ਸੂਟ ਮਿਲੇ ਹਾਂਜੀ ਮਿਲ ਗਏ ਕਿੰਨੇ ਸੂਟ ਲੈ ਤੁਸੀਂ ਇੱਕ ਬੰਡਲ ਅੱਛਾ ਤੁਹਾਡੇ ਕੋਲ ਵੀ ਹੈਗੇ ਆ ਤੁਹਾਨੂੰ 100 100 ਸੂਟ ਮਿਲਿਆ ਜੀ ਹਾਂਜੀ ਜੀ ਮਿਲ ਗਿਆ ਅਸੀਂ ਜੀ ਕਾ ਮੰਡੀ ਤੋਂ ਆਏ ਜੀ ਅੱਛਾ ਕੀ ਕੀ ਲੈ ਇੱਕ ਨਹੀਂ 100 ਰੁਪਏ ਸੂਟ ਦਵਾ ਕੇ 600 ਲਹਿੰਗਾ ਦਵਾ ਕੇ ਮਿਲਿਆ ਹਾਂਜੀ ਹਾਂਜੀ ਜੀ ਬਹੁਤ ਵਧੀਆ ਸਮਾਨ ਸੀ ਬਹੁਤ ਵਧੀਆ ਮਹਿੰਗੇ ਸੂਟ ਜਿਹੜੇ ਸਸਤੇ ਭਾਅ ਤੇ ਮਿਲਿਆ ਜੀ ਬਹੁਤ ਵਧੀਆ ਜੀ ਜੀਕਰ ਦਾ ਪੂਰੀ ਦੁਕਾਨ ਲੈ ਲਈਏ ਲੋਕਾਂ ਨੂੰ ਕੀ ਕਹਿਣਾ ਚਾਹੋ ਰਹੇ ਜਿਹੜੇ ਅਜੇ ਘਰ ਬੈਠੇ ਦੇਖ ਰਹੇ ਆ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਸਹੀ ਰੇਟ ਤੇ ਤੇ ਸਹੀ ਕਪੜਾ ਲੈਣਾ ਤੇ ਬਾਬਾ ਜੀ ਦੀ ਹੱਟੀ ਤੇ ਆਓ 15 ਮਈ ਨੂੰ ਦੁਕਾਨ ਬੰਦ ਕਰ ਦੇਣੀ ਬਾਬੇ ਛੱਟੀ ਕਰਨੀ ਚਾਹੀਦੀ ਕਿ ਨਹੀਂ ਇਹ ਨਿਊਜ਼ ਤਾਂ ਸਾਡੇ ਲਈ ਸ਼ਾਰਟ ਹੋਣੀ ਆ ਮੈਂ ਤਾਂ ਚਾਹੁੰਦਾ ਕਿ ਸਦਾ ਚੱਲਦੀ ਰਹੇ ਤਾਕੇ ਸਾਰਿਆਂ ਨੂੰ ਵਾਜਬ ਰੇਟ ਤੇ ਕਪੜਾ ਮਿਲਦਾ ਰਹੇ। ਹਾਂਜੀ ਨਹੀਂ ਹੋਣੀ ਚਾਹੀਦੀ ਬੰਦ। ਇਹ ਕਹਿੰਦੇ ਬੰਦ ਕਰ ਦੇਣੀ 15 ਨਹੀਂ ਹੋਣੀ ਚਾਹੀਦੀ ਬੰਦ। ਅਸੀਂ ਕਹਿੰਦੇ ਦੁਕਾਨ ਐਡੇ ਚੱਲਦੀ ਰਹੇਗੀ ਸੇਲ ਲਾਉਂਦੇ ਰਹੇ। ਸੇਲ ਲਾਉਣ। ਇਹ ਕਹਿੰਦੇ 15 ਮਹੀਨਿਆਂ ਦੁਕਾਨ ਬੰਦ ਕਰ ਦੇਣੀ ਆ। ਕਰਨੀ ਚਾਹੀਦੀ ਕਿ ਨਹੀਂ? ਨਹੀਂ। ਨਹੀਂ ਕਰਨੀ ਚਾਹੀਦੀ। ਤੁਸੀਂ ਕਿੱਥੋਂ ਆਏ ਹੋ? ਹਾਂਜੀ ਐਸੀ ਬੰਦੀ ਆਵਾਜ਼ ਦਾ। ਇਹ ਜੋ ਕਹਿੰਦੇ 100-100 ਸੂਟ ਦੇ ਰਹੇ ਆ ਮੈਡਰ ਹਾਂਜੀ ਤੁਹਾਨੂੰ ਮਿਲ ਰਿਹਾ ਜੀ 15 ਮਈ ਨੂੰ ਬਾਬੇ ਛੱਤੀ ਬੰਦ ਕਰ ਦੇਣੀ ਆ ਬੰਦ ਹੋਣੀ ਚਾਹੀਦੀ ਕਿ ਨਹੀਂ ਨਹੀਂ ਹੋਣੀ ਚਾਹੀਦੀ ਕਿਉਂ ਨਹੀਂ ਹੋਣੀ ਚਾਹੀਦੀ ਬੰਦ ਸਸਤਾ ਮਿਲ ਰਿਹਾ ਮਾਲ 100 ਰੁਪਏ ਦਾ ਸੂਟ 200 ਦਾ ਸੂਟ 600 ਦਾ ਲਹਿੰਗਾ ਮਿਲਿਆ ਮਿਲਿਆ ਜੀ ਜੋ ਇਹ ਕਹਿੰਦੇ ਵੀਡੀਓ ਦੇ ਰਹੇ ਆ ਦੇ ਰਹੇ ਤੁਹਾਨੂੰ ਮਿਲ ਗਿਆ ਜੀ ਸਸਤਾ ਹਾਂਜੀ ਹਾਂਜੀ ਜੀ ਇਹ ਜਿਹੜਾ 50000 ਦਾ ਕੱਪੜਾ ਬਾਜ਼ਾਰ ਜਿੱਥੇ 15000 12000 ਤੇ ਮਿਲ ਰਿਹਾ